ਮੇਰਾ ਨਾਮ ਪ੍ਰੀਤੀ ਆ। ਮੈਂ ਤਕਰੀਬਨ 8ਵੀਂ ਕਲਾਸ ਵਿੱਚ ਪੜ੍ਹਦੀ ਸੀ। ਮੇਰੀ ਮਾਸੀ ਸਾਡੇ ਕੋਲ ਸਾਡੇ ਪਿੰਡ ਰਹਿੰਦੀ ਸੀ, ਕਿਉਂਕਿ ਮੇਰੇ ਨਾਨਾ ਨਾਨੀ ਅਮਰੀਕਾ 'ਚ ਰਹਿੰਦੇ ਸੀ। ਮੇਰੀ ਮਾਸੀ ਅਜੇ ਕੁਆਰੀ ਸੀ। ਬੇਸ਼ੱਕ ਉਹਦੀ ਉਮਰ 35 ਜਾਂ 36 ਸਾਲ ਦੀ ਹੋ ਗਈ ਸੀ, ਉਹਦੀ ਅਮਰੀਕਾ ਦੀ ਫਾਈਲ ਨਹੀਂ ਲੱਗੀ ਸੀ, ਜਿਸ ਕਰਕੇ ਉਹ ਸਾਡੇ ਕੋਲ ਸਾਡੇ ਪਿੰਡ ਰਹਿੰਦੀ ਸੀ। ਮੇਰਾ ਮਾਮਾ ਨਹੀਂ ਸੀ। ਨਾਨਾ ਨਾਨੀ ਦੀ ਇਹੀ ਕੋਸ਼ਿਸ਼ ਰਹਿੰਦੀ ਸੀ ਕਿ ਮਾਸੀ ਦੀ ਵੀ ਫਾਈਲ ਅਮਰੀਕਾ ਦੀ ਲੱਗ ਜਾਵੇ ਤੇ ਉਹ ਅਮਰੀਕਾ ਪਹੁੰਚ ਜਾਵੇ, ਉਸ ਤੋਂ ਬਾਅਦ ਹੀ ਉਹਦਾ ਵਿਆਹ ਕਰੀਏ। ਹੁਣ ਮਾਸੀ ਸਾਡੇ ਕੋਲ ਰਹਿੰਦੀ ਸੀ। ਮਾਸੀ ਘਰ ਦਾ ਸਾਰਾ ਕੰਮ ਮੰਮੀ ਨਾਲ ਕਰਾਉਂਦੀ ਸੀ। ਮੰਮੀ ਥੋੜ੍ਹੀ ਜਿਹੀ ਬਿਮਾਰ ਰਹਿੰਦੀ ਸੀ, ਜਿਸ ਕਰਕੇ ਮੰਮੀ ਨੂੰ ਵੀ ਮਾਸੀ ਦਾ ਬੜਾ ਸੁੱਖ ਸੀ ਕਿ ਉਹ ਘਰ ਦਾ ਸਾਰਾ ਕੰਮ ਮੰਮੀ ਨਾਲ ਕਰਾ ਦਿੰਦੀ ਆ। ਇੱਕ ਕਮਰੇ ਵਿੱਚ ਮੰਮੀ ਡੈਡੀ ਸੌਂਦੇ ਸੀ ਤੇ ਇੱਕ ਕਮਰੇ ਵਿੱਚ ਮੈਂ ਤੇ ਮਾਸੀ ਸੌਂਦੇ ਸੀ। ਮੈਂ ਜਦੋਂ ਸੁੱਤੀ ਪਈ ਹੁੰਦੀ ਸੀ ਤਾਂ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਅੱਧੀ ਰਾਤ ਨੂੰ ਮਾਸੀ ਮੇਰੇ ਨਾਲ ਬੈੱਡ 'ਤੇ ਨਹੀਂ ਹੁੰਦੀ ਸੀ, ਕਿਉਂਕਿ ਮੈਂ ਤੇ ਮਾਸੀ ਰਾਤ ਨੂੰ ਬੈੱਡ 'ਤੇ ਸੌਂਦੇ ਸੀ, ਪਰ ਅੱਧੀ ਰਾਤ ਨੂੰ ਕਈ ਵਾਰ ਮੇਰੀ ਅੱਖ ਖੁੱਲ੍ਹਣੀ ਤਾਂ ਮਾਸੀ ਉੱਥੇ ਨਹੀਂ ਹੁੰਦੀ ਸੀ। ਸਾਡੇ ਕਮਰੇ ਵਿੱਚ ਇੱਕ ਦੀਵਾਨ ਬੈੱਡ ਸੀ, ਮਾਸੀ ਉੱਥੇ ਚਾਦਰ ਲੈ ਕੇ ਪਈ ਹੁੰਦੀ ਸੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਸੀ ਕਿ ਮਾਸੀ ਅੱਧੀ ਰਾਤ ਨੂੰ ਉੱਠ ਕੇ ਉੱਥੇ ਕਿਉਂ ਸੌਂ ਜਾਂਦੀ ਸੀ। ਮੈਨੂੰ ਇਕੱਲੀ ਨੂੰ ਬੈੱਡ 'ਤੇ ਡਰ ਲੱਗਣ ਲੱਗ ਜਾਂਦਾ ਸੀ। ਬੇਸ਼ੱਕ ਮੈਂ ਕਾਫੀ ਵੱਡੀ ਹੋ ਚੁੱਕੀ ਸੀ, ਪਰ ਫਿਰ ਵੀ ਮੈਨੂੰ ਇਕੱਲੀ ਸੌਣ ਦੀ ਆਦਤ ਨਹੀਂ ਸੀ। ਪਹਿਲਾਂ ਮੈਂ ਮੰਮੀ ਡੈਡੀ ਨਾਲ ਸੌਂਦੀ ਸੀ। ਜਦੋਂ ਦੀ ਮਾਸੀ ਸਾਡੇ ਘਰ ਆਈ ਸੀ ਤਾਂ ਮੈਂ ਮਾਸੀ ਨਾਲ ਸੌਂਦੀ ਸੀ। ਮੈਨੂੰ ਬੜਾ ਡਰ ਲੱਗਣ ਲੱਗ ਜਾਂਦਾ ਸੀ। ਮੈਂ ਮਾਸੀ ਨੂੰ ਆਵਾਜ਼ਾਂ ਵੀ ਦਿੰਦੀ ਸੀ, ਪਰ ਮਾਸੀ ਮੇਰੀ ਗੱਲ ਹੀ ਨਹੀਂ ਸੁਣਦੀ ਸੀ। ਫਿਰ ਮੈਂ ਉੱਪਰ ਚਾਦਰ ਲੈ ਕੇ ਜਲਦੀ ਜਲਦੀ ਸੌਂ ਜਾਂਦੀ ਸੀ, ਕਿਉਂਕਿ ਮੇਰੇ 'ਚ ਉੱਠਣ ਦੀ ਹਿੰਮਤ ਨਹੀਂ ਸੀ। ਮੈਂ ਡਰਦੀ ਮਾਰੀ ਉੱਦਾਂ ਹੀ ਚਾਦਰ ਤਾਣ ਕੇ ਪੈ ਜਾਂਦੀ ਸੀ। ਇੱਕ ਦਿਨ ਮੈਂ ਮਾਸੀ ਨੂੰ ਦਿਨ ਵੇਲੇ ਇਹ ਗੱਲ ਪੁੱਛੀ ਕਿ ਮਾਸੀ, ਤੁਸੀਂ ਮੈਨੂੰ ਛੱਡ ਕੇ ਉੱਧਰ ਕਿਉਂ ਸੌਂ ਜਾਂਦੇ ਹੋ? ਮਾਸੀ ਕਹਿਣ ਲੱਗੀ, ਮੈਂ ਤਾਂ ਤੇਰੇ ਨਾਲ ਹੀ ਪਈ ਹੁੰਦੀ ਹਾਂ, ਜ਼ਰੂਰ ਤੈਨੂੰ ਕੋਈ ਸੁਪਨਾ ਆਇਆ ਹੋਣਾ, ਤੈਨੂੰ ਕੋਈ ਭੁਲੇਖਾ ਲੱਗਦਾ ਹੋਣਾ। ਮੈਂ ਕਿਹਾ, ਨਹੀਂ ਮਾਸੀ, ਭੁਲੇਖਾ ਨਹੀਂ ਲੱਗਦਾ, ਤੁਸੀਂ ਸੱਚਮੁੱਚ ਹੀ ਉੱਧਰ ਜਾ ਕੇ ਸੌਂ ਜਾਂਦੇ ਹੋ। ਮੈਂ ਮਾਸੀ ਨੂੰ ਕਈ ਵਾਰ ਕਿਹਾ, ਪਰ ਮਾਸੀ ਨਾ ਮੰਨੀ। ਫਿਰ ਮੈਨੂੰ ਵੀ ਇੱਦਾਂ ਹੀ ਲੱਗਾ ਕਿ ਜ਼ਰੂਰ ਮੈਨੂੰ ਭੁਲੇਖਾ ਲੱਗਦਾ ਹੋਣਾ ਆ। ਮੈਨੂੰ ਲੱਗਣ ਲੱਗਾ ਕਿ ਸ਼ਾਇਦ ਮੈਨੂੰ ਕੋਈ ਸੁਪਨਾ ਆਉਂਦਾ ਹੋਣਾ ਆ, ਪਰ ਹਰ ਰੋਜ਼ ਹੀ ਇਸ ਤਰ੍ਹਾਂ ਹੁੰਦਾ ਸੀ। ਮਾਸੀ ਹਰ ਰੋਜ਼ ਹੀ ਮੇਰੇ ਨਾਲ ਉੱਠ ਕੇ ਉੱਧਰ ਸੌਂ ਜਾਂਦੀ ਸੀ। ਇਸ ਤਰ੍ਹਾਂ ਹੀ ਮੈਂ ਹਰ ਰੋਜ਼ ਵੇਖਦੀ ਰਹਿੰਦੀ ਸੀ, ਪਰ ਮੈਂ ਚੁੱਪ ਰਹਿੰਦੀ ਸੀ। ਇੱਕ ਦਿਨ ਮੈਂ ਮੰਮੀ ਨੂੰ ਇਹ ਗੱਲ ਕਹੀ। ਜਦੋਂ ਮੈਂ ਮੰਮੀ ਨੂੰ ਇਹ ਗੱਲ ਕਹੀ ਤਾਂ ਮਾਸੀ ਫਿਰ ਬੋਲਣ ਲੱਗੀ ਕਿ ਬੇਟਾ, ਤੈਨੂੰ ਭੁਲੇਖਾ ਲੱਗਦਾ ਹੈ, ਤੂੰ ਐਵੇਂ ਬੱਚਿਆਂ ਵਾਲੀਆਂ ਹਰਕਤਾਂ ਨਾ ਕਰਿਆ ਕਰ। ਮੰਮੀ ਵੀ ਮੈਨੂੰ ਕਹਿਣ ਲੱਗੀ ਕਿ ਪੁੱਤ, ਤੈਨੂੰ ਭੁਲੇਖਾ ਲੱਗਦਾ ਹੋਣਾ, ਤੈਨੂੰ ਕੋਈ ਬੁਰਾ ਸੁਪਨਾ ਆਉਂਦਾ ਹੋਣਾ, ਤੂੰ ਆਪਣੇ ਸਿਰਹਾਣੇ ਪਾਣੀ ਰੱਖ ਲਿਆ ਕਰ, ਇਸ ਨਾਲ ਤੈਨੂੰ ਡਰ ਨਹੀਂ ਲੱਗੂਗਾ। ਪਰ ਮੇਰੀ ਗੱਲ 'ਤੇ ਕੋਈ ਯਕੀਨ ਨਹੀਂ ਕਰ ਰਿਹਾ ਸੀ। ਮੈਂ ਵੀ ਝੂਠ ਨਹੀਂ ਬੋਲ ਰਹੀ ਸੀ, ਕਿਉਂਕਿ ਮੈਂ ਇੰਨੀ ਵੀ ਬੱਚੀ ਨਹੀਂ ਸੀ ਕਿ ਮੈਨੂੰ ਇੰਨਾ ਵੱਡਾ ਭੁਲੇਖਾ ਲੱਗੇ, ਤੇ ਘਰ ਦੇ ਵੀ ਇਸ ਗੱਲ ਨੂੰ ਨਹੀਂ ਮੰਨ ਰਹੇ ਸੀ। ਇੱਕ ਦਿਨ ਮੈਂ ਸਕੂਲ ਵਿੱਚ ਆਪਣੀ ਕਿਸੇ ਸਹੇਲੀ ਨਾਲ ਇਹ ਗੱਲ ਸ਼ੇਅਰ ਕੀਤੀ। ਉਹ ਵੀ ਮੇਰੀ ਗੱਲ ਸੁਣ ਕੇ ਹੱਸਣ ਲੱਗ ਪਈ। ਉਹ ਕਹਿਣ ਲੱਗੀ, ਤੂੰ ਇੰਨੀ ਵੱਡੀ ਹੋ ਗਈ ਆ, ਤੈਨੂੰ ਅਜੇ ਵੀ ਇੱਦਾਂ ਦੇ ਸੁਪਨੇ ਆਉਂਦੇ ਆ? ਪਰ ਮੈਂ ਝੂਠ ਨਹੀਂ ਬੋਲ ਰਹੀ ਸੀ।
ਮੈਂ ਇਹ ਕਿਸੇ ਨੂੰ ਪ੍ਰੂਫ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਮੇਰੇ ਵਿੱਚ ਅੱਧੀ ਰਾਤ ਨੂੰ ਇਕੱਲੇ ਉੱਠਣ ਦੀ ਹਿੰਮਤ ਵੀ ਨਹੀਂ ਸੀ ਤਾਂ ਕਿ ਮੈਂ ਸਭ ਨੂੰ ਪ੍ਰੂਫ ਕਰ ਸਕਾਂ ਕਿ ਮੈਂ ਸੱਚ ਬੋਲ ਰਹੀ ਹਾਂ। ਇੱਕ ਦਿਨ ਮੈਂ ਜੋ ਦੇਖਿਆ, ਉਹ ਦੇਖ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਜਦੋਂ ਰਾਤ ਨੂੰ ਮੈਂ ਸੁੱਤੀ ਪਈ ਸੀ ਤਾਂ ਮੈਂ ਵੇਖਿਆ ਕਿ ਮਾਸੀ ਨਾਲ ਚਾਦਰ ਵਿੱਚ ਕੋਈ ਹੋਰ ਵੀ ਸੀ, ਕਿਉਂਕਿ ਮਾਸੀ ਦੀ ਕੁਸਰ-ਪੁਸਰ ਮੈਨੂੰ ਆਪਣੇ ਬੈੱਡ ਤੱਕ ਸੁਣਦੀ ਸੀ। ਮੈਂ ਮਾਸੀ ਨੂੰ ਆਵਾਜ਼ ਲਗਾਈ ਕਿ ਮਾਸੀ ਕੌਣ ਆ, ਪਰ ਮਾਸੀ ਨੇ ਕੋਈ ਜਵਾਬ ਨਾ ਦਿੱਤਾ। ਫਿਰ ਮੈਂ ਉੱਠ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹ ਇਨਸਾਨ ਸਾਡੇ ਕਮਰੇ ਤੋਂ ਬਾਹਰ ਚਲਾ ਗਿਆ। ਮੈਨੂੰ ਇੰਨਾ ਕੁ ਪਤਾ ਲੱਗ ਗਿਆ ਸੀ ਕਿ ਉਹ ਕੋਈ ਮਰਦ ਸੀ, ਕੋਈ ਔਰਤ ਨਹੀਂ ਸੀ। ਮੈਂ ਮਾਸੀ ਨੂੰ ਸਵੇਰ ਵੇਲੇ ਪੁੱਛਿਆ ਕਿ ਮਾਸੀ, ਆਪਣੇ ਕਮਰੇ 'ਚ ਰਾਤ ਕੌਣ ਆਇਆ ਸੀ? ਮਾਸੀ ਮੈਨੂੰ ਕਹਿਣ ਲੱਗੀ, ਮੈਨੂੰ ਲੱਗਦਾ ਤੂੰ ਥੋੜ੍ਹੇ ਦਿਨਾਂ ਤੱਕ ਪਾਗਲ ਹੋ ਜਾਣਾ ਆ, ਕਿਉਂਕਿ ਤੂੰ ਬੜੀਆਂ ਅਜੀਬ ਜਿਹੀਆਂ ਗੱਲਾਂ ਕਰਨ ਲੱਗ ਪਈ ਆਂ। ਮੈਂ ਮਾਸੀ ਨੂੰ ਕਿਹਾ ਕਿ ਮੈਂ ਸੱਚ ਕਹਿ ਰਹੀ ਹਾਂ, ਆਪਣੇ ਕਮਰੇ ਵਿੱਚੋਂ ਕੋਈ ਗਿਆ ਸੀ। ਮਾਸੀ ਮੈਨੂੰ ਕਹਿਣ ਲੱਗੀ, ਇੱਥੇ ਹੀ ਚੁੱਪ ਕਰ ਜਾ। ਮਾਸੀ ਨੇ ਮੇਰੇ ਤੇ ਕਾਫੀ ਗੁੱਸਾ ਕੀਤਾ ਤੇ ਉਹਨੇ ਮੈਨੂੰ ਮੇਰੇ ਆਪਣੇ ਘਰ ਵਿੱਚ ਕਿੰਨਾ ਜ਼ਿਆਦਾ ਡਾਂਟਿਆ, ਜੋ ਮੈਨੂੰ ਬਿਲਕੁਲ ਚੰਗਾ ਨਾ ਲੱਗਾ। ਹੁਣ ਮੈਂ ਅਗਲੀ ਕਲਾਸ ਵਿੱਚ ਹੋ ਗਈ ਸੀ, ਮੈਨੂੰ ਅੱਗੇ ਨਾਲੋਂ ਥੋੜ੍ਹੀ ਜ਼ਿਆਦਾ ਸਮਝ ਆ ਗਈ ਸੀ। ਹੁਣ ਮੈਂ ਰਾਤ ਨੂੰ ਡਰਦੀ ਵੀ ਬਹੁਤ ਘੱਟ ਸੀ। ਹੁਣ ਮੈਂ ਇਹ ਗੱਲ ਸੋਚ ਲਈ ਸੀ ਕਿ ਜਦੋਂ ਰਾਤ ਨੂੰ ਸਾਡੇ ਕਮਰੇ ਵਿੱਚੋਂ ਕੋਈ ਬਾਹਰ ਜਾਊਗਾ ਤਾਂ ਮੈਂ ਉਹਦੇ ਤੇ ਪੂਰੀ ਨਿਗਾਹ ਰੱਖੂੰਗੀ। ਪਰ ਜਦੋਂ ਵੀ ਮੈਂ ਉਹਨੂੰ ਵੇਖਣ ਲੱਗਦੀ ਸੀ, ਉਹ ਜਲਦੀ-ਜਲਦੀ ਸਾਡੇ ਕਮਰੇ ਵਿੱਚੋਂ ਬਾਹਰ ਚਲਾ ਜਾਂਦਾ ਸੀ। ਮੈਨੂੰ ਰੋਜ਼ ਹੀ ਪਤਾ ਨਹੀਂ ਲੱਗਦਾ ਸੀ ਕਿ ਉਹ ਇਨਸਾਨ ਕੌਣ ਆ। ਇੱਕ ਦਿਨ ਇਹ ਗੱਲ ਮੈਂ ਆਪਣੀ ਮੰਮੀ ਕੋਲ ਵੀ ਕੀਤੀ, ਪਰ ਮੰਮੀ ਨੇ ਵੀ ਇਸ ਗੱਲ ਨੂੰ ਇਗਨੋਰ ਕਰ ਦਿੱਤਾ। ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਤੂੰ ਰਾਤਾਂ ਨੂੰ ਇਹ ਸਭ ਚੀਜ਼ਾਂ ਵੱਲ ਧਿਆਨ ਨਾ ਦਿਆ ਕਰ। ਪਰ ਮੈਂ ਵੀ ਜਿੱਦ ਫੜ ਲਈ ਸੀ ਕਿ ਮੈਂ ਦੇਖ ਕੇ ਰਹੂੰਗੀ ਕਿ ਉਹ ਕੌਣ ਆ। ਇੱਕ ਦਿਨ ਐਤਵਾਰ ਦਾ ਦਿਨ ਸੀ, ਮੈਂ ਕੇਸੀ ਨਹਾ ਕੇ ਕੋਠੇ 'ਤੇ ਬੈਠੀ ਸੀ। ਮੰਮੀ ਉਸ ਦਿਨ ਦਵਾਈ ਲੈਣ ਗਈ ਹੋਈ ਸੀ। ਜਦੋਂ ਮੈਂ ਕੋਠੇ 'ਤੇ ਪੜ੍ਹਾਈ ਕਰ ਰਹੀ ਸੀ ਤਾਂ ਮਾਸੀ ਮੈਨੂੰ ਕਹਿਣ ਲੱਗੀ ਕਿ ਤੂੰ ਇੱਥੇ ਹੀ ਸੌਂ ਜਾਈਂ, ਥੱਲੇ ਨਾ ਆਈਂ, ਕਿਉਂਕਿ ਥੱਲੇ ਮੈਂ ਬਹੁਤ ਜ਼ਰੂਰੀ ਕੰਮ ਕਰ ਰਹੀ ਹਾਂ। ਮੈਨੂੰ ਬੜਾ ਸ਼ੱਕ ਜਿਹਾ ਹੋਇਆ ਕਿ ਮਾਸੀ ਮੈਨੂੰ ਇੱਦਾਂ ਕਿਉਂ ਕਹਿ ਰਹੀ ਆ, ਕਿਉਂਕਿ ਸਾਡਾ ਘਰ ਆ, ਮੈਂ ਜਿੱਥੇ ਮਰਜ਼ੀ ਜਾਵਾਂ। ਮੈਨੂੰ ਇਸ ਗੱਲ 'ਤੇ ਥੋੜ੍ਹਾ ਜਿਹਾ ਗੁੱਸਾ ਵੀ ਆਇਆ। ਮੈਂ ਸੋਚ ਲਿਆ ਸੀ ਕਿ ਹੁਣ ਤਾਂ ਮੈਂ ਥੱਲੇ ਜ਼ਰੂਰ ਜਾਊਂਗੀ, ਕਿਉਂਕਿ ਮੈਨੂੰ ਮਾਸੀ ਨੇ ਨਾਂਹ ਕੀਤੀ ਸੀ ਤੇ ਮੈਨੂੰ ਮਾਸੀ 'ਤੇ ਪੂਰਾ ਸ਼ੱਕ ਸੀ ਕਿ ਮਾਸੀ ਜ਼ਰੂਰ ਕੋਈ ਸ਼ੈਤਾਨੀ ਕਰ ਰਹੀ ਆ। ਜਦੋਂ ਮੈਂ ਪੌੜੀਆਂ 'ਚ ਖੜ੍ਹ ਕੇ ਵੇਖਿਆ ਤਾਂ ਮਾਸੀ ਕਿਸੇ ਨਾਲ ਮੰਮੀ ਵਾਲੇ ਬੈੱਡਰੂਮ ਵਿੱਚ ਗੱਲਾਂ ਕਰ ਰਹੀ ਸੀ। ਮੈਨੂੰ ਲੱਗਿਆ ਸਾਡਾ ਕੋਈ ਰਿਸ਼ਤੇਦਾਰ ਆਇਆ ਹੋਣਾ। ਮੈਂ ਵਾਪਸ ਫੇਰ ਕੋਠੇ 'ਤੇ ਚਲੀ ਗਈ ਤੇ ਜਦੋਂ ਮੈਂ ਦੁਬਾਰਾ ਕੋਠੇ ਉੱਪਰ ਜਾ ਕੇ ਪੜ੍ਹਾਈ ਕਰਨ ਲੱਗੀ ਤਾਂ ਮੈਨੂੰ ਦੁਬਾਰਾ ਫੇਰ ਕਿਸੇ ਦੀ ਆਵਾਜ਼ ਸੁਣਾਈ ਦਿੱਤੀ। ਉਹ ਆਵਾਜ਼ ਕਿਸ ਦੀ ਸੀ? ਕਿਉਂਕਿ ਮਾਸੀ ਕਿਸੇ ਨਾਲ ਬੜਾ ਜ਼ੋਰ-ਜ਼ੋਰ ਨਾਲ ਹੱਸ ਰਹੀ ਸੀ। ਫਿਰ ਮੈਂ ਪੌੜੀਆਂ ਉੱਤਰ ਕੇ ਮੰਮੀ ਵਾਲੇ ਬੈੱਡਰੂਮ ਵਿੱਚ ਚਲੀ ਗਈ ਤੇ ਬੈੱਡਰੂਮ ਦਾ ਦਰਵਾਜ਼ਾ ਥੋੜ੍ਹਾ ਜਿਹਾ ਲਗਾਇਆ ਹੋਇਆ ਸੀ।
ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਜੋ ਮੈਂ ਵੇਖਿਆ ਉਹ ਵੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਜੋ ਮੈਂ ਦੇਖਿਆ ਸੀ ਉਹਦੇ 'ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਉਸ ਬੈੱਡਰੂਮ 'ਚ ਮੇਰੀ ਮਾਸੀ ਮੇਰੇ ਡੈਡੀ ਨਾਲ ਬਾਹਾਂ ਵਿੱਚ ਬਾਹਾਂ ਪਾ ਕੇ ਖੜ੍ਹੀ ਸੀ। ਉਹ ਦੋਵੇਂ ਇਹਨਾਂ ਪਲਾਂ ਨੂੰ ਇੰਜੋਏ ਕਰ ਰਹੇ ਸੀ। ਉਹਨਾਂ ਦੋਵਾਂ ਨੂੰ ਇਸ ਤਰ੍ਹਾਂ ਵੇਖ ਕੇ ਮੇਰੇ ਸੀਨੇ ਵਿੱਚ ਅੱਗ ਲੱਗ ਗਈ, ਕਿਉਂਕਿ ਜਿੱਥੇ ਮੇਰੀ ਮਾਂ ਦਾ ਹੱਕ ਸੀ ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ। ਜਦੋਂ ਮੇਰੀ ਮਾਸੀ ਨੇ ਮੈਨੂੰ ਵੇਖਿਆ ਤਾਂ ਉਹ ਪਿੱਛੇ ਹਟ ਗਏ। ਡੈਡੀ ਵੀ ਮੇਰੇ ਵੱਲ ਵੇਖਦੇ ਹੀ ਰਹਿ ਗਏ। ਮਾਸੀ ਮੈਨੂੰ ਕਹਿਣ ਲੱਗੀ, ਤੈਨੂੰ ਮੈਂ ਕਿਹਾ ਸੀ ਨਾ ਉੱਪਰ ਹੀ ਬੈਠੀ ਰਹੀਂ। ਮੈਂ ਕਿਹਾ, ਇਹ ਸਭ ਤੁਸੀਂ ਕੀ ਕਰ ਰਹੇ ਹੋ? ਡੈਡੀ ਮੈਨੂੰ ਕਹਿਣ ਲੱਗੇ, ਇਹ ਤਾਂ ਪੁੱਤ ਮੈਂ ਤੇਰੀ ਮਾਸੀ ਨੂੰ ਐਕਸਰਸਾਈਜ਼ ਕਰਵਾ ਰਿਹਾ ਸੀ, ਇਹਦੀ ਬਾਂਹ ਬੜੀ ਦੁਖਦੀ ਸੀ, ਬਸ ਇਹਨੂੰ ਬਾਂਹ ਕੋਲੋਂ ਫੜ ਕੇ ਮੈਂ ਐਕਸਰਸਾਈਜ਼ ਕਰਵਾ ਰਿਹਾ ਸੀ। ਮੈਨੂੰ ਨਹੀਂ ਲੱਗ ਰਿਹਾ ਸੀ ਕਿ ਉਹ ਕੋਈ ਐਕਸਰਸਾਈਜ਼ ਕਰ ਰਹੇ ਸੀ। ਮੈਂ ਡੈਡੀ ਨੂੰ ਕਿਹਾ, ਡੈਡੀ ਮੰਮੀ ਇਕੱਲੀ ਦਵਾਈ ਲੈਣ ਸ਼ਹਿਰ ਚਲੇ ਗਏ, ਤੁਸੀਂ ਨਾਲ ਜਾਣਾ ਸੀ। ਡੈਡੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਅੱਗੇ ਵੀ ਉਹ ਇਕੱਲੀ ਚਲੀ ਹੀ ਜਾਂਦੀ ਆ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿ ਮੇਰੀ ਮਾਂ ਇਕੱਲੀ ਬੱਸਾਂ 'ਤੇ ਧੱਕੇ ਖਾਂਦੀ ਫਿਰਦੀ ਆ, ਇੱਧਰ ਮਾਸੀ ਡੈਡੀ ਨਾਲ ਇਹ ਕੁਝ ਕਰ ਰਹੀ ਆ। ਜਦੋਂ ਮੰਮੀ ਦਵਾਈ ਲੈ ਕੇ ਵਾਪਸ ਆਈ, ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਮੰਮੀ ਨੂੰ ਸਭ ਕੁਝ ਦੱਸ ਦਿੰਦੀ ਆ। ਫਿਰ ਦਿਮਾਗ ਵਿੱਚ ਇਹ ਗੱਲ ਆਈ ਕਿ ਇਸ ਗੱਲ ਨੂੰ ਪੂਰੀ ਚੰਗੀ ਤਰ੍ਹਾਂ ਪਤਾ ਤਾਂ ਕਰ ਲਵਾਂ, ਜੋ ਮੈਂ ਵੇਖਿਆ ਉਹ ਸੱਚ ਆ ਜਾਂ ਮੇਰੇ ਦਿਲ ਦਾ ਵਹਿਮ ਆ। ਹੋ ਸਕਦਾ ਉਹ ਸੱਚੀ ਹੀ ਐਕਸਰਸਾਈਜ਼ ਕਰਦੇ ਹੋਣ। ਇਸ ਤਰ੍ਹਾਂ ਮੈਂ ਸੋਚੀ ਜਾ ਰਹੀ ਸੀ, ਇਸ ਕਰਕੇ ਮੈਂ ਮੰਮੀ ਨੂੰ ਕੋਈ ਗੱਲ ਨਾ ਦੱਸੀ। ਅਗਲੇ ਦਿਨ ਫਿਰ ਮੈਂ ਰਾਤ ਨੂੰ ਸੁੱਤੀ ਪਈ ਸੀ ਤਾਂ ਮੈਂ ਵੇਖਿਆ ਕਿ ਸਾਡੇ ਕਮਰੇ ਵਿੱਚ ਡੈਡੀ ਆਏ ਤੇ ਮਾਸੀ ਨਾਲ ਆ ਕੇ ਪੈ ਗਏ। ਮਾਸੀ ਪਹਿਲਾਂ ਹੀ ਦੀਵਾਨ ਬੈੱਡ 'ਤੇ ਪਈ ਸੀ। ਇਹ ਵੇਖ ਕੇ ਮੈਨੂੰ ਬੜਾ ਗੁੱਸਾ ਆਇਆ। ਹੁਣ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ। ਪਹਿਲਾਂ ਤਾਂ ਮੈਂ ਉੱਦਾਂ ਹੀ ਪਈ ਰਹੀ। ਜਦੋਂ ਡੈਡੀ ਕਮਰੇ ਵਿੱਚੋਂ ਵਾਪਸ ਚਲੇ ਗਏ, ਮੈਂ ਸਵੇਰ ਨੂੰ ਉੱਠ ਕੇ ਇਹ ਸਾਰੀ ਗੱਲ ਮੰਮੀ ਨੂੰ ਦੱਸੀ। ਮੈਂ ਮੰਮੀ ਨੂੰ ਦੱਸਿਆ ਕਿ ਕੱਲ੍ਹ ਵੀ ਜਦੋਂ ਤੁਸੀਂ ਗਏ ਹੋਏ ਸੀ ਉਦੋਂ ਵੀ ਇਹ ਦੋਵੇਂ ਇਸ ਤਰ੍ਹਾਂ ਖੜ੍ਹੇ ਸੀ ਤੇ ਰਾਤ ਨੂੰ ਵੀ ਇਹ ਕੁਝ ਚੱਲਦਾ ਸੀ। ਮੈਂ ਕਿਹਾ ਸੀ ਨਾ ਕਿ ਸਾਡੇ ਕਮਰੇ ਵਿੱਚ ਕੋਈ ਆਉਂਦਾ, ਪਰ ਤੁਸੀਂ ਯਕੀਨ ਨਹੀਂ ਕਰਦੇ ਸੀ। ਅੱਜ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਡੈਡੀ ਤੇ ਮਾਸੀ ਦਾ ਆਪਸ ਵਿੱਚ ਨਜਾਇਜ਼ ਰਿਸ਼ਤਾ ਆ। ਮੰਮੀ ਨੇ ਮੇਰੀ ਗੱਲ ਸੁਣ ਕੇ ਅਣਸੁਣਿਆ ਕਰ ਦਿੱਤੀ। ਮੈਂ ਮੰਮੀ ਨੂੰ ਦੁਬਾਰਾ ਕਿਹਾ ਕਿ ਮੰਮੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣ ਰਹੇ, ਤੁਹਾਨੂੰ ਇਸ ਬਾਰੇ ਡੈਡੀ ਨਾਲ ਗੱਲ ਕਰਨੀ ਚਾਹੀਦੀ ਆ। ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਇੰਨੀ ਵੱਡੀ ਕਦੋਂ ਦੀ ਹੋ ਗਈ ਜੋ ਤੂੰ ਇੱਦਾਂ ਦੀਆਂ ਗੱਲਾਂ ਕਰਨ ਲੱਗ ਗਈ। ਮੰਮੀ ਉਲਟਾ ਮੈਨੂੰ ਹੀ ਬੋਲਣ ਲੱਗ ਪਈ। ਮੇਰਾ ਮਨ ਬੜਾ ਖਰਾਬ ਹੋਇਆ, ਮੈਂ ਬੜਾ ਰੋਈ, ਕਿਉਂਕਿ ਮੈਨੂੰ ਪੂਰੀ ਉਮੀਦ ਸੀ ਕਿ ਮੰਮੀ ਮੇਰੀ ਗੱਲ ਜ਼ਰੂਰ ਮੰਨੂਗੀ, ਪਰ ਮੰਮੀ ਨੇ ਮੇਰੀ ਗੱਲ 'ਤੇ ਯਕੀਨ ਨਾ ਕੀਤਾ। ਮੰਮੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਆਪਣੀ ਭੈਣ ਤੇ ਆਪਣੇ ਘਰ ਵਾਲੇ 'ਤੇ ਯਕੀਨ ਆ। ਮੈਂ ਮੰਮੀ ਨੂੰ ਕਿਹਾ ਕਿ ਮੈਂ ਸੱਚ ਕਹਿ ਰਹੀ ਹਾਂ, ਤੁਸੀਂ ਮੇਰੇ 'ਤੇ ਯਕੀਨ ਕਰੋ। ਜੇਕਰ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਅੱਜ ਰਾਤ ਨੂੰ ਮੇਰੇ ਕਮਰੇ ਵਿੱਚ ਆ ਕੇ ਵੇਖ ਲਿਓ। ਜਦੋਂ ਮੈਂ ਇਹ ਗੱਲ ਬੋਲੀ ਤਾਂ ਮੰਮੀ ਨੇ ਮੇਰੇ ਜ਼ੋਰ ਦੀ ਥੱਪੜ ਮਾਰਿਆ। ਮੈਨੂੰ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੇ ਪਿਓ ਬਾਰੇ ਤੇ ਆਪਣੀ ਮਾਸੀ ਬਾਰੇ ਕਿੱਦਾਂ ਦੀਆਂ ਗੱਲਾਂ ਕਰਦੀ ਆ? ਇਸ ਤੋਂ ਪਹਿਲਾਂ ਕਿ ਮੈਂ ਇਹ ਭੁੱਲ ਜਾਵਾਂ ਕਿ ਤੂੰ ਮੇਰੀ ਧੀ ਆ, ਤੂੰ ਮੇਰੀਆਂ ਅੱਖਾਂ ਕੋਲੋਂ ਪਰੇ ਹੋ ਜਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੰਮੀ ਰਸੋਈ ਵਿੱਚ ਕੰਮ ਕਰ ਰਹੀ ਸੀ।
ਮੈਂ ਵੇਖਿਆ ਕਿ ਮੰਮੀ ਥੋੜ੍ਹੀ ਉਦਾਸ ਜਿਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੀਆਂ ਗੱਲਾਂ ਕਰਕੇ ਮੰਮੀ ਨੂੰ ਦੁੱਖ ਲੱਗਿਆ, ਪਰ ਮੈਂ ਤਾਂ ਮੰਮੀ ਨੂੰ ਸੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਵੀ ਮੰਮੀ ਨੇ ਮੇਰੇ 'ਤੇ ਯਕੀਨ ਤਾਂ ਨਹੀਂ ਕੀਤਾ ਸੀ। ਮੈਂ ਆਪਣੀ ਮੰਮੀ ਨੂੰ ਜਾ ਕੇ ਜੱਫੀ ਪਾ ਲਈ ਤੇ ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਜੇਕਰ ਮੇਰੀ ਗੱਲ ਦਾ ਤੁਹਾਨੂੰ ਬੁਰਾ ਲੱਗਿਆ ਤਾਂ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ, ਬਸ ਮੈਂ ਤਾਂ ਜੋ ਵੇਖਿਆ ਉਹ ਤੁਹਾਨੂੰ ਦੱਸਣਾ ਚਾਹੁੰਦੀ ਸੀ। ਮੰਮੀ ਮੈਨੂੰ ਕਹਿਣ ਲੱਗੀ ਕਿ ਅੱਗੇ ਤੋਂ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ, ਉਹ ਤੇਰੀ ਮਾਸੀ ਆ, ਜੇਕਰ ਉਹ ਆਪਣੇ ਘਰ ਥੋੜ੍ਹੇ ਟਾਈਮ ਲਈ ਰਹਿਣ ਆ ਗਈ ਤਾਂ ਆਪਾਂ ਉਹਦੇ 'ਤੇ ਇੱਦਾਂ ਦੇ ਇਲਜ਼ਾਮ ਥੋੜ੍ਹੀ ਲਗਾਉਣੇ ਆ। ਜੇਕਰ ਕੱਲ੍ਹ ਨੂੰ ਤੇਰੀ ਨਾਨੀ ਨੂੰ ਇਹ ਗੱਲ ਪਤਾ ਲੱਗ ਗਈ ਕਿ ਤੂੰ ਇੱਦਾਂ ਦੀਆਂ ਗੱਲਾਂ ਕਰਦੀ ਆ ਤਾਂ ਉਹ ਤੇਰੇ ਬਾਰੇ ਕੀ ਸੋਚਣਗੇ। ਮੈਂ ਕਿਹਾ ਠੀਕ ਆ। ਇੱਕ ਦਿਨ ਮੈਂ ਸਕੂਲੋਂ ਵਾਪਸ ਆ ਰਹੀ ਸੀ। ਜਦੋਂ ਮੈਂ ਆਪਣੇ ਘਰ ਵਿੱਚ ਐਂਟਰ ਕੀਤਾ ਤਾਂ ਮੈਂ ਵੇਖਿਆ ਕਿ ਮੇਰੀ ਮੰਮੀ ਵਿਹੜੇ ਵਿੱਚ ਬੈਠੀ ਸੀ ਤੇ ਉਹ ਬਹੁਤ ਉਦਾਸ ਸੀ। ਮੈਂ ਮੰਮੀ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੁਸੀਂ ਬੜੇ ਉਦਾਸ ਜਿਹੇ ਲੱਗਦੇ ਹੋ। ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਇੱਥੇ ਬੈਠ, ਮੈਂ ਤੇਰੇ ਲਈ ਕੁਝ ਖਾਣ ਲਈ ਲੈ ਕੇ ਆਉਣੀ ਆ। ਮੰਮੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੀ ਸੀ। ਮੈਂ ਮੰਮੀ ਨੂੰ ਕਿਹਾ ਕਿ ਪਹਿਲਾਂ ਮੈਂ ਕੱਪੜੇ ਚੇਂਜ ਕਰਕੇ ਆਉਂਦੀ ਆ। ਮੰਮੀ ਕਹਿਣ ਲੱਗੀ ਨਹੀਂ, ਤੂੰ ਕੱਪੜੇ ਬਾਅਦ ਵਿੱਚ ਚੇਂਜ ਕਰ ਲਈਂ, ਤੂੰ ਇੱਥੇ ਹੀ ਬੈਠ ਜਾ, ਤੂੰ ਅੰਦਰ ਨਹੀਂ ਜਾਣਾ। ਸਾਡੇ ਘਰ ਵਿੱਚ ਇੱਕ ਰਸੋਈ ਅੰਦਰ ਬਣੀ ਹੋਈ ਸੀ ਤੇ ਇੱਕ ਰਸੋਈ ਬਾਹਰ ਬਣੀ ਹੋਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਮੰਮੀ ਇੱਦਾਂ ਕਿਉਂ ਕਹਿ ਰਹੀ ਆ। ਮੈਂ ਕਿਹਾ ਠੀਕ ਆ, ਮੈਂ ਉੱਥੇ ਹੀ ਬੈਠ ਗਈ। ਮੰਮੀ ਬਾਹਰਲੀ ਰਸੋਈ ਵਿੱਚੋਂ ਮੇਰੇ ਲਈ ਕੁਝ ਖਾਣ ਲਈ ਲੈਣ ਚਲੀ ਗਈ। ਜਦੋਂ ਮੈਂ ਉੱਥੇ ਬੈਠੀ ਸੀ ਤਾਂ ਮੈਨੂੰ ਮਾਸੀ ਦੀ ਆਵਾਜ਼ ਅੰਦਰੋਂ ਆ ਰਹੀ ਸੀ। ਮੈਂ ਇੱਕਦਮ ਹੀ ਉੱਠ ਕੇ ਅੰਦਰ ਚਲੀ ਗਈ। ਅੰਦਰੋਂ ਮੰਮੀ ਵਾਲੇ ਬੈੱਡਰੂਮ 'ਚ ਮਾਸੀ ਤੇ ਡੈਡੀ ਦੀ ਆਵਾਜ਼ ਆ ਰਹੀ ਸੀ। ਮੈਂ ਤਾਂ ਇਹ ਸਭ ਸੁਣ ਕੇ ਹੈਰਾਨ ਰਹਿ ਗਈ ਕਿਉਂਕਿ ਮੰਮੀ ਘਰ ਵਿੱਚ ਸੀ, ਉਹ ਮੰਮੀ ਦੇ ਸਾਹਮਣੇ ਕਮਰੇ ਵਿੱਚ ਵੜੇ ਹੋਏ ਸੀ। ਮੈਂ ਉੱਥੇ ਹੀ ਖੜ੍ਹੀ ਸੀ, ਬਿਲਕੁਲ ਉਹਨਾਂ ਦੇ ਕਮਰੇ ਦੇ ਅੱਗੇ, ਤੇ ਇੰਨੇ ਟਾਈਮ ਤੱਕ ਮੰਮੀ ਭੱਜੀ ਭੱਜੀ ਅੰਦਰ ਆਈ। ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਕਿਹਾ ਸੀ ਨਾ ਕਿ ਤੂੰ ਉੱਥੇ ਹੀ ਬੈਠ, ਤੂੰ ਅੰਦਰ ਨਹੀਂ ਆਉਣਾ, ਤੂੰ ਇੱਥੇ ਕੀ ਕਰਨ ਆਈ ਆ? ਮੰਮੀ ਮੇਰੀ ਬਾਂਹ ਫੜ ਕੇ ਮੈਨੂੰ ਬਾਹਰ ਲੈ ਗਈ। ਮੈਨੂੰ ਬੜੀ ਹੈਰਾਨੀ ਹੋਈ ਕਿ ਮੰਮੀ ਨੂੰ ਸਭ ਕੁਝ ਪਤਾ ਆ, ਕਿਉਂਕਿ ਇਹ ਸਭ ਮੰਮੀ ਦੇ ਸਾਹਮਣੇ ਹੋ ਰਿਹਾ ਸੀ। ਮੰਮੀ ਕੋਈ ਅਣਜਾਣ ਤਾਂ ਨਹੀਂ ਸੀ ਜੋ ਉਹਨੂੰ ਕੁਝ ਵੀ ਨਹੀਂ ਸੁਣ ਰਿਹਾ ਸੀ। ਇਸੇ ਕਰਕੇ ਉਹ ਮੈਨੂੰ ਅੰਦਰ ਨਹੀਂ ਆਉਣ ਦੇ ਰਹੀ ਸੀ। ਪਰ ਮੈਂ ਇਹ ਗੱਲ ਤੋਂ ਹੈਰਾਨ ਸੀ ਕਿ ਜਦ ਮੰਮੀ ਨੂੰ ਸਾਰਾ ਕੁਝ ਪਤਾ ਤਾਂ ਉਹ ਮੇਰੇ ਸਾਹਮਣੇ ਇਹ ਕਿਉਂ ਸ਼ੋਅ ਕਰ ਰਹੀ ਸੀ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ। ਉਹਨਾਂ ਦੀ ਗੱਲ 'ਤੇ ਉਹ ਪਰਦਾ ਕਿਉਂ ਪਾ ਰਹੀ ਸੀ? ਮੈਂ ਮੰਮੀ ਨੂੰ ਇਹ ਗੱਲ ਪੁੱਛੀ ਤਾਂ ਮੰਮੀ ਰੋਣ ਲੱਗ ਪਈ। ਮੰਮੀ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਮੈਂ ਤੈਨੂੰ ਬਾਅਦ ਵਿੱਚ ਦੱਸੂੰਗੀ, ਹੁਣ ਤੂੰ ਇਹਨਾਂ ਸਾਹਮਣੇ ਇੱਦਾਂ ਦੀ ਕੋਈ ਗੱਲ ਨਾ ਕਰੀਂ, ਤੈਨੂੰ ਮੇਰਾ ਵਾਸਤਾ ਆ। ਇੰਨੇ ਟਾਈਮ ਤੱਕ ਡੈਡੀ ਤੇ ਮਾਸੀ ਵੀ ਬਾਹਰ ਆ ਗਏ। ਮੈਂ ਉਹਨਾਂ ਸਾਹਮਣੇ ਇੱਦਾਂ ਦੀ ਕੋਈ ਗੱਲ ਨਾ ਕੀਤੀ ਤੇ ਮੈਂ ਬਸ ਆਪਣਾ ਬੈਠ ਕੇ ਚਾਹ ਪੀਣ ਲੱਗੀ। ਮਾਸੀ ਮੈਨੂੰ ਬੁਲਾ ਰਹੀ ਸੀ, ਪਰ ਮੇਰਾ ਮਾਸੀ ਨਾਲ ਬੋਲਣ ਨੂੰ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ। ਮੈਂ ਉਹਦੇ ਨਾਲ ਜ਼ਿਆਦਾ ਚੰਗੀ ਤਰ੍ਹਾਂ ਗੱਲਬਾਤ ਨਾ ਕੀਤੀ ਤੇ ਮੰਮੀ ਨੇ ਵੀ ਉਹਨਾਂ ਦੋਵਾਂ ਨਾਲ ਕੋਈ ਗੱਲਬਾਤ ਨਾ ਕੀਤੀ। ਡੈਡੀ ਮੋਟਰਸਾਈਕਲ ਲੈ ਕੇ ਬਾਹਰ ਨਿਕਲ ਗਿਆ ਤੇ ਮਗਰ ਹੀ ਮਾਸੀ ਬਾਹਰ ਨਿਕਲ ਗਈ। ਮੈਂ ਮੰਮੀ ਨੂੰ ਕਿਹਾ ਕਿ ਕਿੱਥੇ ਚੱਲੇ ਨੇ? ਮੰਮੀ ਕਹਿਣ ਲੱਗੀ ਕਿ ਤੇਰੀ ਮਾਸੀ ਬਿਮਾਰ ਆ, ਇਹਨੂੰ ਦਵਾਈ ਦਵਾਉਣ ਗਿਆ ਆ। ਉਹ ਦੋਵੇਂ ਹੁਣ ਘਰ ਵਿੱਚ ਨਹੀਂ ਸੀ। ਮੇਰੇ ਲਈ ਇਹ ਚੰਗਾ ਮੌਕਾ ਸੀ ਕਿ ਮੰਮੀ ਤੋਂ ਮੈਂ ਸਾਰੀ ਗੱਲ ਪੁੱਛ ਸਕਦੀ ਸੀ।
ਮੈਂ ਮੰਮੀ ਨੂੰ ਪੁੱਛਿਆ ਕਿ ਹੁਣ ਮੈਨੂੰ ਦੱਸੋ ਸਾਰੀ ਗੱਲ। ਮੰਮੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਤੇਰੇ ਨਾਲੋਂ ਪਹਿਲਾਂ ਦਾ ਇਹ ਗੱਲ ਬਾਰੇ ਪਤਾ ਆ, ਜਦੋਂ ਦੀ ਤੇਰੀ ਮਾਸੀ ਇਸ ਘਰ ਵਿੱਚ ਆਈ ਆ, ਤੇਰਾ ਪਿਓ ਤਾਂ ਮੈਨੂੰ ਪੁੱਛਦਾ ਹੀ ਨਹੀਂ, ਉਹ ਤਾਂ ਬਸ ਇਹਦੇ ਹੀ ਗੁਣ ਗਾਉਂਦਾ ਰਹਿੰਦਾ ਆ। ਜਦੋਂ ਮੈਂ ਇਹਨਾਂ ਦੋਵਾਂ ਨੂੰ ਫੜ ਲਿਆ ਸੀ, ਮੈਂ ਇਸ ਗੱਲ ਦਾ ਵਿਰੋਧ ਕਰਨਾ ਚਾਹਿਆ ਤਾਂ ਤੇਰੇ ਡੈਡੀ ਨੇ ਮੈਨੂੰ ਸਿੱਧਾ ਹੀ ਕਹਿ ਦਿੱਤਾ ਕਿ ਜੇ ਤੂੰ ਸਾਡੇ ਇਸ ਰਿਸ਼ਤੇ ਬਾਰੇ ਕੁਝ ਵੀ ਬੋਲੀ ਜਾਂ ਕਿਸੇ ਨੂੰ ਕੁਝ ਵੀ ਦੱਸਿਆ ਤਾਂ ਮੈਂ ਤੈਨੂੰ ਇਸ ਘਰ ਵਿੱਚੋਂ ਬਾਹਰ ਕਰ ਦੂੰਗਾ, ਮੈਂ ਤੈਨੂੰ ਤਲਾਕ ਦੇ ਦੂੰਗਾ, ਫਿਰ ਤੈਨੂੰ ਆਪਣੀ ਧੀ ਨਾਲੋਂ ਵੀ ਵੱਖ ਹੋਣਾ ਪਊਗਾ। ਬਸ ਇਹੀ ਡਰ ਕਰਕੇ ਮੈਂ ਚੁੱਪ ਰਹਿੰਦੀ ਹਾਂ। ਤੇਰੀ ਮਾਸੀ ਨੇ ਵੀ ਮੇਰੇ ਨਾਲ ਧੋਖਾ ਕੀਤਾ ਜੋ ਮੇਰਾ ਹੀ ਘਰ ਪੱਟਣ ਲੱਗ ਗਈ। ਇੰਨੀ ਗੱਲ ਕਹਿ ਕੇ ਮੰਮੀ ਰੋਣ ਲੱਗ ਗਈ। ਮੰਮੀ ਮੇਰੇ ਗਲ ਲੱਗ ਕੇ ਇੰਨਾ ਕੁ ਜ਼ਿਆਦਾ ਰੋਈ ਕਿ ਮੇਰੇ ਕੋਲੋਂ ਇਹ ਝੱਲ ਨਹੀਂ ਹੋ ਰਿਹਾ ਸੀ। ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਨਾ ਕਰੋ, ਇਸ ਬਾਰੇ ਮੈਂ ਡੈਡੀ ਨਾਲ ਗੱਲ ਕਰੂੰਗੀ। ਜੇਕਰ ਇਸ ਘਰ ਵਿੱਚੋਂ ਕੋਈ ਜਾਵੇਗਾ ਤਾਂ ਆਪਾਂ ਦੋਵੇਂ ਜਾਵਾਂਗੇ, ਤੁਸੀਂ ਇਕੱਲੇ ਇਸ ਘਰ ਵਿੱਚੋਂ ਨਹੀਂ ਜਾਓਗੇ। ਮੰਮੀ ਕਹਿਣ ਲੱਗੀ, ਰੱਬ ਦਾ ਵਾਸਤਾ ਆ, ਤੂੰ ਇੱਦਾਂ ਦੀ ਕੋਈ ਗੱਲ ਨਾ ਕਰੀਂ, ਜੇ ਉਹਨੂੰ ਪਤਾ ਲੱਗ ਗਿਆ ਕਿ ਮੈਂ ਤੈਨੂੰ ਇਸ ਬਾਰੇ ਦੱਸ ਦਿੱਤਾ, ਉਹਨੇ ਮੇਰਾ ਬੁਰਾ ਹਾਲ ਕਰ ਦੇਣਾ ਆ ਤੇ ਮੈਨੂੰ ਘਰੋਂ ਕੱਢ ਦੇਣਾ ਆ। ਮੈਂ ਮੰਮੀ ਨੂੰ ਕਿਹਾ ਕਿ ਕੱਢ ਦੇਣ। ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਆਪਾਂ ਕਿੱਥੇ ਜਾਵਾਂਗੇ ਇਸ ਉਮਰ ਵਿੱਚ, ਮੈਂ ਤੇਰੇ ਪਿਓ ਨੂੰ ਬਦਨਾਮ ਨਹੀਂ ਕਰ ਸਕਦੀ। ਬੇਸ਼ੱਕ ਆਪਾਂ ਨੂੰ ਇਸ ਬਾਰੇ ਪਤਾ ਆ, ਬੇਸ਼ੱਕ ਉਹ ਕਿੰਨਾ ਕੁ ਗਲਤ ਆ, ਪਰ ਫਿਰ ਵੀ ਮੈਂ ਲੋਕਾਂ ਸਾਹਮਣੇ ਇਹ ਸੱਚ ਨਹੀਂ ਲਿਆਉਣਾ ਚਾਹੁੰਦੀ। ਇਸ ਗੱਲ 'ਤੇ ਪਰਦਾ ਹੀ ਰਹਿਣ ਦੇ, ਕਿਉਂਕਿ ਇਸ ਨਾਲ ਮੇਰੀ ਭੈਣ ਵੀ ਬਦਨਾਮ ਹੋਊਗੀ। ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਮੇਰੀ ਭੈਣ ਬਦਨਾਮ ਹੋਵੇ। ਮੈਂ ਮੰਮੀ ਨੂੰ ਕਿਹਾ ਕਿ ਉਹ ਤੁਹਾਨੂੰ ਇੰਨਾ ਵੱਡਾ ਧੋਖਾ ਦੇ ਰਹੀ ਆ, ਤੁਹਾਡਾ ਘਰ ਬਰਬਾਦ ਕਰ ਰਹੀ ਆ ਤੇ ਤੁਸੀਂ ਅਜੇ ਵੀ ਆਪਣੀ ਭੈਣ ਬਾਰੇ ਸੋਚ ਰਹੇ ਆ, ਇਹ ਤਾਂ ਗੱਲ ਗਲਤ ਆ। ਮੰਮੀ ਕਹਿਣ ਲੱਗੀ, ਉਹਨੂੰ ਕਦੇ ਨਾ ਕਦੇ ਤਾਂ ਅਹਿਸਾਸ ਹੋਊਗਾ। ਮੈਂ ਕਿਹਾ ਜਦੋਂ ਅਹਿਸਾਸ ਹੋਊਗਾ ਉਦੋਂ ਸਾਡੀ ਜ਼ਿੰਦਗੀ ਬਰਬਾਦ ਹੋ ਜਾਊਗੀ। ਨਾਲੇ ਜੇ ਡੈਡੀ ਇੰਨਾ ਚੰਗਾ ਸੀ ਤਾਂ ਮੇਰੇ ਬਾਰੇ ਹੀ ਸੋਚ ਲੈਂਦਾ ਕਿ ਘਰ ਵਿੱਚ ਜਵਾਨ ਕੁੜੀ ਆ, ਮੈਨੂੰ ਕਿਹੜੀ ਕਿਸੇ ਗੱਲ ਦੀ ਸਮਝ ਨਹੀਂ ਆ। ਡੈਡੀ ਰਾਤਾਂ ਨੂੰ ਆ ਕੇ ਮਾਸੀ ਨਾਲ ਸੌਂ ਜਾਂਦਾ, ਉਹਨੂੰ ਸ਼ਰਮ ਨਹੀਂ ਆਈ? ਉਹਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਜੇਕਰ ਇਹ ਗੱਲ ਮੇਰੀ ਧੀ ਨੂੰ ਪਤਾ ਲੱਗ ਗਈ ਤਾਂ ਕੀ ਹੋਊਗਾ। ਉਹਨੂੰ ਮੇਰੇ ਕੋਲੋਂ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ। ਪਰ ਮੰਮੀ ਮੈਨੂੰ ਬਾਰ-ਬਾਰ ਆਪਣੀਆਂ ਸੌਹਾਂ ਦੇ ਰਹੀ ਸੀ ਕਿ ਤੂੰ ਅਜੇ ਕੋਈ ਗੱਲ ਨਾ ਕਰੀਂ, ਮੌਕਾ ਆਉਣ ਦੇ, ਮੈਂ ਆਪੇ ਗੱਲ ਕਰੂੰਗੀ। ਨਾਲੇ ਤੇਰੀ ਮਾਸੀ ਨੇ ਕਿਹੜਾ ਜ਼ਿਆਦਾ ਟਾਈਮ ਇੱਥੇ ਰਹਿਣਾ ਆ। ਮੈਂ ਮੰਮੀ ਨੂੰ ਕਿਹਾ ਕਿ ਗੱਲ ਰਹਿਣ ਦੀ ਨਹੀਂ ਆ, ਗੱਲ ਤੇ ਇਹ ਹੈ ਕਿ ਉਹ ਦੋਵੇਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ। ਮਾਸੀ ਨੂੰ ਤਾਂ ਮੈਂ ਇਸ ਘਰ ਵਿੱਚੋਂ ਕੱਢਾਂਗੀ, ਉਹਨੂੰ ਤਾਂ ਮੈਂ ਸਭ ਕੁਝ ਕਵਾਂਗੀ। ਹੁਣ ਮੈਂ ਦਿਨ ਰਾਤ ਇਹੀ ਸੋਚਦੀ ਰਹਿੰਦੀ ਸੀ ਕਿ ਮਾਸੀ ਨੂੰ ਇਸ ਘਰ ਵਿੱਚੋਂ ਕਿਵੇਂ ਕੱਢਿਆ ਜਾਵੇ, ਕਿਉਂਕਿ ਉਹੀ ਸਾਰੇ ਪਵਾੜਿਆਂ ਦੀ ਜੜ੍ਹ ਸੀ। ਬੇਸ਼ੱਕ ਮੇਰਾ ਪਿਓ ਵੀ ਗਲਤ ਸੀ, ਪਰ ਮਾਸੀ ਨੇ ਵੀ ਇੱਕ ਵਾਰ ਸਾਡੇ ਬਾਰੇ ਨਹੀਂ ਸੋਚਿਆ। ਉਹਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਅੱਗੇ ਵਿਆਹ ਕਰਾਉਣਾ ਆ ਤੇ ਮੈਂ ਆਪਣੀ ਭੈਣ ਦਾ ਘਰ ਬਰਬਾਦ ਕਰਨ ਲੱਗੀ ਆ।
ਮੇਰਾ ਮਾਸੀ ਨਾਲ ਹੁਣ ਬਿਲਕੁਲ ਵੀ ਮਨ ਨਹੀਂ ਮਿਲਦਾ ਸੀ। ਮੈਂ ਉਹਦੇ ਬੁਲਾਉਣ 'ਤੇ ਬੋਲ ਜ਼ਰੂਰ ਪੈਂਦੀ ਸੀ, ਪਰ ਮੇਰਾ ਮਨ ਨਹੀਂ ਮਿਲਦਾ ਸੀ ਕਿਉਂਕਿ ਉਹ ਮੈਨੂੰ ਸਾਡੀ ਦੁਸ਼ਮਣ ਲੱਗਦੀ ਸੀ। ਡੈਡੀ ਵੀ ਮੈਨੂੰ ਚੰਗੇ ਨਹੀਂ ਲੱਗਦੇ ਸੀ। ਡੈਡੀ ਤੇ ਮਾਸੀ ਨੂੰ ਤਾਂ ਇਹ ਸੀ ਕਿ ਮੈਨੂੰ ਕਿਸੇ ਗੱਲ ਦਾ ਜਿਵੇਂ ਪਤਾ ਹੀ ਨਾ ਹੋਵੇ, ਜਿਵੇਂ ਮੈਂ ਇਹ ਸਾਰੀਆਂ ਗੱਲਾਂ ਤੋਂ ਅਣਜਾਣ ਹੋਵਾਂ। ਇੱਕ ਦਿਨ ਮੈਂ ਮਾਸੀ ਦੇ ਲਾਗੇ ਬੈਠੀ ਸੀ। ਮਾਸੀ ਆਪਣੇ ਫੋਨ 'ਤੇ ਕਿਸੇ ਨਾਲ ਚੈਟ ਕਰ ਰਹੀ ਸੀ। ਉਹਨੂੰ ਬੜੇ ਮੈਸੇਜ ਆ ਰਹੇ ਸੀ। ਮੈਂ ਸੋਚਿਆ ਕਿ ਮੈਨੂੰ ਵੇਖਣਾ ਚਾਹੀਦਾ, ਹੋ ਸਕਦਾ ਇਹਦੇ ਫੋਨ ਵਿੱਚੋਂ ਹੀ ਮੈਨੂੰ ਕੋਈ ਆਈਡੀਆ ਹੋ ਜਾਵੇ ਕਿ ਮੈਂ ਇਹਨੂੰ ਇਸ ਘਰ ਵਿੱਚੋਂ ਕਿਵੇਂ ਕੱਢਾਂ। ਜਦੋਂ ਮਾਸੀ ਨਹਾਉਣ ਗਈ ਤਾਂ ਮੈਨੂੰ ਮਾਸੀ ਦੇ ਫੋਨ ਦਾ ਲੌਕ ਪਤਾ ਸੀ। ਮੈਂ ਉਹਦਾ ਫੋਨ ਚੈੱਕ ਕੀਤਾ। ਜਦੋਂ ਮੈਂ ਉਹਦਾ ਫੋਨ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਮੁੰਡੇ ਦਾ ਨੰਬਰ ਸੀ ਜਿਸ ਨਾਲ ਮਾਸੀ ਚੈਟ ਕਰ ਰਹੀ ਸੀ। ਮਾਸੀ ਨੇ ਉਹਨੂੰ ਲਿਖਿਆ ਸੀ ਕਿ ਮੈਂ ਤੈਨੂੰ ਮਿਲਣ ਲਈ ਕੱਲ੍ਹ ਆਵਾਂਗੀ, ਅੱਜ ਮੇਰੀ ਤਬੀਅਤ ਠੀਕ ਨਹੀਂ ਆ। ਇਹਦਾ ਮਤਲਬ ਮਾਸੀ ਕਿਸੇ ਮੁੰਡੇ ਨੂੰ ਮਿਲਣ ਜਾ ਰਹੀ ਸੀ। ਮੈਨੂੰ ਲੱਗਦਾ ਸੀ ਕਿ ਇਹ ਗੱਲ ਮੇਰੇ ਡੈਡੀ ਨੂੰ ਬਿਲਕੁਲ ਨਹੀਂ ਪਤਾ ਸੀ ਕਿ ਉਹ ਇੱਦਾਂ ਦੀ ਆ, ਉਹਦੇ ਇੱਕ ਨਹੀਂ ਬਲਕਿ ਕਈ ਥਾਵੇਂ ਚੱਕਰ ਨੇ। ਮੈਂ ਵੇਖਿਆ ਕਿ ਮਾਸੀ ਦੇ ਫੋਨ 'ਚ 3-4 ਮੁੰਡਿਆਂ ਦੇ ਨੰਬਰ ਸੀ ਜਿਨ੍ਹਾਂ ਨਾਲ ਉਹਦੀਆਂ ਪਿਆਰ ਭਰੀਆਂ ਗੱਲਾਂ ਕਰੀਆਂ ਹੋਈਆਂ ਸੀ। ਮੈਂ ਤਾਂ ਹੈਰਾਨ ਰਹਿ ਗਈ ਇਹ ਵੇਖ ਕੇ ਕਿ ਮਾਸੀ ਇੰਨੀ ਕਰੈਕਟਰਲੈਸ ਵੀ ਹੋ ਸਕਦੀ ਆ। ਨਾਨਾ ਨਾਨੀ ਭਰੋਸੇ ਨਾਲ ਇੱਥੇ ਛੱਡ ਕੇ ਗਏ ਸੀ। ਉਹਨਾਂ ਨੂੰ ਲੱਗਦਾ ਸੀ ਕਿ ਆਪਣੀ ਵੱਡੀ ਭੈਣ ਦਾ ਡਰ ਮਾਸੀ ਨੂੰ ਰਹੂਗਾ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਤਾਂ ਬਿਲਕੁਲ ਬੇਡਰ ਹੋ ਗਈ ਆ। ਮਾਸੀ ਦਾ ਜਿੱਧਰ ਦਿਲ ਕਰਦਾ ਸੀ ਚਲੀ ਜਾਂਦੀ ਸੀ। ਹੁਣ ਮੇਰੇ ਕੋਲੇ ਸਬੂਤ ਸੀ। ਮੈਂ ਆਪਣੇ ਡੈਡੀ ਨੂੰ ਵੀ ਸਬੂਤ ਦਿਖਾਉਣਾ ਚਾਹੁੰਦੀ ਸੀ। ਮੈਂ ਸਾਰੇ ਸਕਰੀਨਸ਼ਾਟ ਲੈ ਕੇ ਆਪਣੇ ਫੋਨ ਵਿੱਚ ਸੈਂਡ ਕਰ ਲਏ ਸੀ। ਮੈਨੂੰ ਲੱਗਦਾ ਸੀ ਇਸੇ ਜ਼ਰੀਏ ਹੀ ਮੈਂ ਆਪਣੇ ਡੈਡੀ ਨੂੰ ਮਾਸੀ ਦੀ ਸੱਚਾਈ ਵਿਖਾ ਸਕਦੀ ਹਾਂ। ਮੈਂ ਇਹ ਸਭ ਮੰਮੀ ਨੂੰ ਦੱਸਿਆ। ਮੰਮੀ ਕਹਿਣ ਲੱਗੀ, ਇਹ ਕਿਵੇਂ ਹੋ ਸਕਦਾ, ਮੈਨੂੰ ਨਹੀਂ ਲੱਗਦਾ ਸੀ ਕਿ ਕਿਤੇ ਬਾਹਰ ਵੀ ਇਹ ਸਭ ਕਰਦੀ ਹੋਊਗੀ। ਮੈਂ ਮੰਮੀ ਨੂੰ ਸਾਰੇ ਮੈਸੇਜ ਵਿਖਾਏ ਤੇ ਮੰਮੀ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਮੰਮੀ ਨੂੰ ਕਿਹਾ, ਤੁਸੀਂ ਮੇਰੇ 'ਤੇ ਭਰੋਸਾ ਰੱਖੋ, ਕਿਉਂਕਿ ਮੰਮੀ ਬੜਾ ਡਰ ਰਹੀ ਸੀ। ਮੰਮੀ ਕਹਿ ਰਹੀ ਸੀ ਕਿ ਤੂੰ ਇਹ ਸਭ ਪੰਗਿਆਂ ਵਿੱਚ ਨਾ ਪੈ, ਆਪੇ ਇੱਕ ਨਾ ਇੱਕ ਦਿਨ ਤੇਰੇ ਪਿਓ ਨੂੰ ਅਕਲ ਆ ਜਾਣੀ ਆ। ਪਰ ਮੈਨੂੰ ਪਤਾ ਸੀ ਕਿ ਇਸ ਤਰ੍ਹਾਂ ਸਾਡਾ ਘਰ ਬਰਬਾਦ ਹੋ ਜਾਣਾ, ਕਿਉਂਕਿ ਮਾਸੀ ਡੈਡੀ ਕੋਲੋਂ ਪੈਸੇ ਵੀ ਬੜੇ ਖਾਂਦੀ ਸੀ। ਡੈਡੀ ਕੋਲੋਂ ਪੈਸੇ ਲੈ ਕੇ ਬਾਹਰ ਆਪਣੇ ਜਵਾਨ ਬॉयਫ੍ਰੈਂਡ ਨਾਲ ਘੁੰਮਦੀ ਸੀ। ਮੈਂ ਸੋਚ ਲਿਆ ਸੀ ਕਿ ਹੁਣ ਮੈਂ ਮਾਸੀ ਦੀ ਸਾਰੀ ਸੱਚਾਈ ਡੈਡੀ ਸਾਹਮਣੇ ਲੈ ਕੇ ਆਉਂਗੀ। ਮੇਰੇ ਦਿਮਾਗ ਵਿੱਚ ਇਹ ਗੱਲ ਹਮੇਸ਼ਾ ਚੱਲਦੀ ਰਹਿੰਦੀ ਸੀ ਕਿ ਮੰਮੀ ਨੇ ਮੈਨੂੰ ਕਿਹਾ ਸੀ ਕਿ ਜਦੋਂ ਦੀ ਤੇਰੀ ਮਾਸੀ ਆਈ ਆ, ਤੇਰਾ ਡੈਡੀ ਤਾਂ ਮੈਨੂੰ ਪੁੱਛਦਾ ਹੀ ਨਹੀਂ। ਮੈਂ ਮੰਮੀ ਦੀ ਜਗ੍ਹਾ ਮੰਮੀ ਨੂੰ ਦਵਾਉਣਾ ਚਾਹੁੰਦੀ ਸੀ। ਅਗਲੇ ਦਿਨ ਜਦੋਂ ਮੇਰੀ ਮਾਸੀ ਆਪਣੇ ਬॉयਫ੍ਰੈਂਡ ਨੂੰ ਮਿਲਣ ਗਈ ਤਾਂ ਮੈਂ ਡੈਡੀ ਨੂੰ ਕਿਹਾ ਕਿ ਮਾਸੀ ਕਿੱਥੇ ਆ? ਡੈਡੀ ਕਹਿਣ ਲੱਗੇ ਕਿ ਉਹ ਆਪਣੀ ਸਹੇਲੀ ਦੇ ਘਰ ਗਈ ਆ। ਮੈਂ ਕਿਹਾ, ਡੈਡੀ ਮੈਨੂੰ ਕਿਸੇ ਦਾ ਫੋਨ ਆਇਆ ਸੀ ਕਿ ਮਾਸੀ ਦੇ ਸੱਟ ਲੱਗੀ ਆ, ਫਿਰ ਉਹ ਉਹਨਾਂ ਦੀ ਸਹੇਲੀ ਹੋਣੀ ਆ, ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ। ਡੈਡੀ ਨੇ ਮੇਰੇ ਕਹਿਣ 'ਤੇ ਗੱਡੀ ਕੱਢੀ ਤੇ ਮੈਂ ਡੈਡੀ ਨੂੰ ਉਸ ਹੋਟਲ 'ਤੇ ਲੈ ਕੇ ਆਈ ਜਿੱਥੇ ਮਾਸੀ ਨੇ ਆਪਣੇ ਬॉयਫ੍ਰੈਂਡ ਨੂੰ ਮਿਲਣ ਲਈ ਬੁਲਾਇਆ ਸੀ। ਮੈਨੂੰ ਡੈਡੀ ਕਹਿਣ ਲੱਗਾ, ਆ ਕਿੱਥੇ ਲੈ ਕੇ ਆ ਗਈ ਤੂੰ ਮੈਨੂੰ, ਇੱਥੇ ਉਹਨੇ ਕੀ ਕਰਨ ਆਉਣਾ ਆ, ਉਹ ਆਪਣੀ ਸਹੇਲੀ ਦੇ ਘਰ ਗਈ ਆ। ਮੈਂ ਕਿਹਾ, ਉਹਦੀ ਸਹੇਲੀ ਨੇ ਇਹੀ ਐਡਰੈਸ ਦੱਸਿਆ ਸੀ।
ਜਦੋਂ ਮੈਂ ਡੈਡੀ ਨੂੰ ਲੈ ਕੇ ਅੰਦਰ ਜਾ ਰਹੀ ਸੀ ਤੇ ਮਾਸੀ ਲਿਫਟ ਰਾਹੀਂ ਥੱਲੇ ਆ ਰਹੀ ਸੀ ਤੇ ਉਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ, ਜਦ ਕਿ ਘਰੋਂ ਉਹ ਪੂਰੇ ਕੱਪੜੇ ਪਾ ਕੇ ਆਈ ਸੀ। ਉਹਦੇ ਨਾਲ ਇੱਕ ਮੁੰਡਾ ਸੀ ਜਿਹਦੇ ਹੱਥਾਂ ਵਿੱਚ ਹੱਥ ਪਾ ਕੇ ਮਾਸੀ ਤੁਰੀ ਫਿਰਦੀ ਸੀ। ਜਦੋਂ ਡੈਡੀ ਨੇ ਉਹਨਾਂ ਨੂੰ ਦੇਖਿਆ ਤਾਂ ਡੈਡੀ ਮੈਨੂੰ ਕਹਿਣ ਲੱਗੇ, ਤੂੰ ਗੱਡੀ ਵਿੱਚ ਜਾ ਕੇ ਬੈਠ, ਮੈਂ ਹੁਣੇ ਆਇਆ। ਪਰ ਮੈਂ ਕਿਤੇ ਨਾ ਗਈ। ਜਦੋਂ ਉਹ ਦੋਵੇਂ ਲਿਫਟ ਤੋਂ ਸਾਡੇ ਕੋਲ ਆਏ ਤਾਂ ਡੈਡੀ ਨੇ ਮਾਸੀ ਦੇ ਥੱਪੜ ਮਾਰਿਆ ਤੇ ਕਿਹਾ ਕਿ ਇਹ ਕਿੱਧਰ ਫਿਰਦੀ ਆ ਤੂੰ, ਦੱਸਿਆ ਕਿਤੇ ਹੋਰ ਸੀ, ਨਾਲੇ ਇਹ ਮੁੰਡਾ ਕੌਣ ਆ? ਮੇਰੀ ਮਾਸੀ ਚੁੱਪ ਕਰਕੇ ਖੜ੍ਹੀ ਸੀ। ਡੈਡੀ ਵਾਰ-ਵਾਰ ਮਾਸੀ ਨੂੰ ਇੱਕੋ ਗੱਲ ਪੁੱਛੀ ਜਾ ਰਿਹਾ ਸੀ, ਪਰ ਮਾਸੀ ਚੁੱਪ ਕਰਕੇ ਖੜ੍ਹੀ ਸੀ ਤੇ ਉਹ ਮੁੰਡਾ ਕਹਿਣ ਲੱਗਿਆ, ਤੁਸੀਂ ਕੀ ਲੈਣਾ, ਤੁਸੀਂ ਹੁੰਦੇ ਕੌਣ ਹੋ ਇੱਦਾਂ ਪੁੱਛਣ ਵਾਲੇ, ਇਹ ਮੇਰੀ ਮਸ਼ੂਕ ਆ। ਫਿਰ ਡੈਡੀ ਨੇ ਗੁੱਸੇ ਵਿੱਚ ਆ ਕੇ ਮਾਸੀ ਦੇ ਹੋਰ ਥੱਪੜ ਮਾਰਿਆ ਤੇ ਡੈਡੀ ਕਹਿਣ ਲੱਗਿਆ, ਅਸੀਂ ਤੇਰੇ ਮਾਂ-ਪਿਓ ਨੂੰ ਕੀ ਜਵਾਬ ਦੇਵਾਂਗੇ, ਤੂੰ ਇੱਦਾਂ ਦਾ ਕੁਝ ਕਰਦੀ ਫਿਰਦੀ ਆ। ਮਾਸੀ ਕਹਿਣ ਲੱਗੀ, ਸ਼ਰਮ ਕਰ ਥੋੜ੍ਹੀ ਜਿਹੀ, ਤੂੰ ਤਾਂ ਇਹ ਸਭ ਕਹਿਣ ਜੋਗਾ ਹੈ ਹੀ ਨਹੀਂ, ਤੂੰ ਵੀ ਮੇਰੇ ਨਾਲ ਕਿਹੜਾ ਘੱਟ ਕੀਤੀ ਆ। ਮੈਂ ਮਾਸੀ ਦੇ ਮੂੰਹ ਵੱਲ ਵੇਖਣ ਲੱਗੀ। ਮਾਸੀ ਮੈਨੂੰ ਕਹਿਣ ਲੱਗੀ, ਮੇਰੇ ਮੂੰਹ ਵੱਲ ਕੀ ਦੇਖਦੀ ਆ, ਤੇਰੇ ਪਿਓ ਨੇ ਮੇਰੇ ਨਾਲ ਧੱਕੇ ਨਾਲ ਨਜਾਇਜ਼ ਸੰਬੰਧ ਬਣਾ ਲਏ, ਮੈਂ ਤਾਂ ਇਹਨੂੰ ਆਪਣਾ ਪਿਓ ਮੰਨਦੀ ਸੀ, ਪਰ ਇਹਨੇ ਮੇਰੇ ਨਾਲ ਧੱਕਾ ਕੀਤਾ। ਉਸ ਦਿਨ ਤੋਂ ਬਾਅਦ ਇਹ ਰੋਜ਼-ਰੋਜ਼ ਮੇਰੇ ਨਾਲ ਇਸ ਤਰ੍ਹਾਂ ਕਰਦਾ ਰਿਹਾ, ਕਿਉਂਕਿ ਇਹਨੂੰ ਮੇਰੇ ਬਾਰੇ ਪਤਾ ਸੀ ਕਿ ਮੇਰਾ ਬॉयਫ੍ਰੈਂਡ ਹੋਰ ਕਾਸਟ ਦਾ ਤੇ ਗਰੀਬ ਆ। ਇਹਨੂੰ ਪਤਾ ਸੀ ਕਿ ਮੇਰੇ ਘਰਦਿਆਂ ਨੇ ਕਦੇ ਵੀ ਇਹਦੇ ਨਾਲ ਵਿਆਹ ਕਰਵਾਉਣ ਲਈ ਨਹੀਂ ਮੰਨਣਾ। ਇਸੇ ਕਰਕੇ ਮੈਨੂੰ ਇਹ ਗੱਲ ਕਹਿ ਦਿੰਦਾ ਸੀ ਕਿ ਮੈਂ ਤੇਰੇ ਮਾਂ-ਪਿਓ ਨੂੰ ਦੱਸ ਦਊਂਗਾ। ਇਹਨੇ ਮੈਨੂੰ ਇਹ ਧਮਕੀ ਵੀ ਦਿੱਤੀ ਸੀ ਕਿ ਕਦੇ ਵੀ ਮੈਂ ਆਪਣੇ ਬॉयਫ੍ਰੈਂਡ ਨੂੰ ਮਿਲਣ ਨਹੀਂ ਜਾਊਂਗੀ, ਮੈਂ ਸਿਰਫ ਇਹਦੇ ਨਾਲ ਰਿਸ਼ਤਾ ਰੱਖੂੰਗੀ। ਮੈਂ ਤਾਂ ਇਹਦੇ ਤੋਂ ਚੋਰੀ-ਚੋਰੀ ਆਪਣੇ ਬॉयਫ੍ਰੈਂਡ ਨੂੰ ਮਿਲਦੀ ਰਹੀ। ਡੈਡੀ ਕਹਿਣ ਲੱਗਿਆ, ਇਹ ਝੂਠ ਬੋਲਦੀ ਆ, ਇਹ ਰਿਸ਼ਤਾ ਇਹਨੇ ਆਪਣੀ ਮਰਜ਼ੀ ਨਾਲ ਬਣਾਇਆ ਸੀ, ਹੁਣ ਮੁੱਕਰ ਰਹੀ ਆ। ਫਿਰ ਮਾਸੀ ਜਾ ਕੇ ਗੱਡੀ ਵਿੱਚ ਬੈਠ ਗਈ। ਉੱਧਰ ਮਾਸੀ ਗੱਡੀ ਵਿੱਚ ਬਹਿ ਕੇ ਰੋ ਰਹੀ ਸੀ, ਉੱਧਰ ਡੈਡੀ ਆਪਣੀਆਂ ਸਫਾਈਆਂ ਦੇ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿਹਦਾ ਯਕੀਨ ਕਰਾਂ। ਘਰ ਪਹੁੰਚਣ ਤੋਂ ਬਾਅਦ ਇਹ ਸਭ ਮੰਮੀ ਨੂੰ ਦੱਸਿਆ ਤੇ ਮਾਸੀ ਮੰਮੀ ਕੋਲ ਜਾ ਕੇ ਵੀ ਰੋਣ ਲੱਗੀ। ਮਾਸੀ ਨੇ ਮੰਮੀ ਨੂੰ ਰਿਕਾਰਡਿੰਗ ਵੀ ਸੁਣਾਈ ਜਿਸ ਵਿੱਚ ਮਾਸੀ ਨੂੰ ਡੈਡੀ ਮਜਬੂਰ ਕਰਦਾ ਸੀ। ਉਹ ਮਿੰਨਤਾਂ ਕਰ ਰਹੀ ਸੀ ਕਿ ਇੱਦਾਂ ਨਾ ਕਰੋ, ਮੇਰੀ ਭੈਣ ਮੈਨੂੰ ਨਫ਼ਰਤ ਕਰਨ ਲੱਗ ਜੂਗੀ, ਪਰ ਇਹ ਨਹੀਂ ਮੰਨਦਾ ਸੀ। ਇਸੇ ਕਰਕੇ ਮੈਂ ਇਹ ਰਿਕਾਰਡਿੰਗ ਕੀਤੀ ਸੀ ਤਾਂ ਕਿ ਕੱਲ੍ਹ ਨੂੰ ਕੋਈ ਗੱਲ ਹੋਈ ਤਾਂ ਤੁਸੀਂ ਮੇਰੇ 'ਤੇ ਯਕੀਨ ਕਰ ਸਕੋ। ਮਾਸੀ ਕੋਲ ਸਬੂਤ ਸੀ। ਇਹ ਸਾਬਿਤ ਹੋ ਗਿਆ ਸੀ ਕਿ ਡੈਡੀ ਝੂਠ ਬੋਲ ਰਿਹਾ ਤੇ ਮਾਸੀ ਸੱਚ ਬੋਲ ਰਹੀ ਆ। ਡੈਡੀ ਸ਼ਰਮ ਦਾ ਮਾਰਾ ਨੀਵੀਂ ਪਾ ਕੇ ਬੈਠਾ ਸੀ। ਮੈਂ ਡੈਡੀ ਨੂੰ ਕਿਹਾ, ਤੁਹਾਨੂੰ ਸ਼ਰਮ ਨਾ ਆਈ ਮਾਸੀ ਦੀ ਇੱਜ਼ਤ ਨੂੰ ਹੱਥ ਪਾਉਣ ਲੱਗੇ? ਜੇਕਰ ਕੱਲ੍ਹ ਨੂੰ ਮੇਰੇ ਨਾਲ ਕੋਈ ਇੱਦਾਂ ਕਰੇ ਤੁਹਾਨੂੰ ਕਿੱਦਾਂ ਦਾ ਫੀਲ ਹੋਊਗਾ? ਮੰਮੀ ਨੇ ਮਾਸੀ ਕੋਲੋਂ ਮਾਫੀਆਂ ਮੰਗੀਆਂ ਤੇ ਮਾਸੀ ਮੰਮੀ ਨੂੰ ਕਹਿ ਰਹੀ ਸੀ ਕਿ ਮੈਂ ਵੀ ਤੇਰੀ ਗੁਨੇਗਾਰ ਆਂ, ਤੂੰ ਮੈਨੂੰ ਮਾਫ ਕਰ ਦੇਵੀਂ। ਉਸ ਤੋਂ 2 ਮਹੀਨੇ ਬਾਅਦ ਮਾਸੀ ਦਾ ਵੀਜ਼ਾ ਆ ਗਿਆ ਤੇ ਮਾਸੀ ਅਮਰੀਕਾ ਚਲੀ ਗਈ ਤੇ ਉਸ ਦਿਨ ਤੋਂ ਬਾਅਦ ਡੈਡੀ ਲਈ ਮੇਰੇ ਦਿਲ ਵਿੱਚ ਬੜੀ ਨਫ਼ਰਤ ਪੈਦਾ ਹੋ ਗਈ। ਮੈਂ ਡੈਡੀ ਨਾਲ ਉਹ ਰਿਸ਼ਤਾ ਨਹੀਂ ਰੱਖ ਸਕੀ ਜੋ ਪਹਿਲਾਂ ਸੀ। ਉਹ ਮੇਰੀਆਂ ਨਜ਼ਰਾਂ ਵਿੱਚੋਂ ਡਿੱਗ ਗਏ ਸੀ। ਮੰਮੀ ਤਾਂ ਵਿਚਾਰੀ ਫੇਰ ਉੱਦਾਂ ਦੀ ਹੋ ਗਈ ਸੀ, ਪਰ ਮੈਂ ਉਹਨਾਂ ਨੂੰ ਅੱਜ ਤੱਕ ਨਹੀਂ ਮਾਫ ਕਰ ਸਕੀ। ਡੈਡੀ ਵੀ ਇਸ ਗੱਲ ਲਈ ਪਛਤਾ ਰਿਹਾ ਕਿਉਂਕਿ ਮੈਂ ਉਹਨਾਂ ਦੀ ਕੱਲੀ-ਕੱਲੀ ਔਲਾਦ ਸੀ ਤੇ ਮੈਂ ਹੀ ਉਹਨਾਂ ਕੋਲੋਂ ਮੁੱਖ ਮੋੜ ਲਿਆ।
ਬੇਸ਼ੱਕ ਕਦੇ ਨਾ ਕਦੇ ਜ਼ਿੰਦਗੀ 'ਚ ਮੈਂ ਉਹਨਾਂ ਨੂੰ ਮਾਫ਼ ਕਰ ਦੂੰਗੀ, ਪਰ ਫਿਰ ਵੀ ਇਹ ਗੱਲ ਦਾ ਸਾਇਆ ਹਮੇਸ਼ਾ ਰਹੂਗਾ। ਇਸ ਲਈ ਡੈਡੀ ਪਛਤਾਉਂਦਾ ਰਹੂਗਾ। ਇਸ ਕਰਕੇ ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਸਾਨੂੰ 100 ਵਾਰ ਸੋਚਣਾ ਚਾਹੀਦਾ ਆ। ਜੋ ਰਿਸ਼ਤੇ ਇੱਕ ਵਾਰ ਟੁੱਟ ਜਾਂਦੇ ਨੇ, ਉਹ ਦੁਬਾਰਾ ਨਹੀਂ ਬਣਦੇ। ਜਿਵੇਂ ਮਾਸੀ ਤੇ ਡੈਡੀ ਦਾ ਰਿਸ਼ਤਾ ਟੁੱਟ ਗਿਆ, ਉਹ ਕਦੇ ਵੀ ਨਹੀਂ ਬਣਨਾ ਤੇ ਇੱਕ ਵਾਰ ਨਜ਼ਰੋਂ ਡਿੱਗੇ ਹੋਏ ਬੰਦੇ ਨੂੰ ਦੁਬਾਰਾ ਉਹ ਇੱਜ਼ਤ ਨਹੀਂ ਮਿਲਦੀ। ਇਸ ਕਰਕੇ ਜ਼ਿੰਦਗੀ ਦੀ ਇਸ ਪੌੜੀ ਤੇ ਸੰਭਲ ਸੰਭਲ ਕੇ ਪੈਰ ਰੱਖਣਾ ਚਾਹੀਦਾ ਆ। ਜ਼ਿੰਦਗੀ ਬੀਤ ਜਾਂਦੀ ਆ, ਪਰ ਇੱਜ਼ਤ ਤੇ ਲੱਗੇ ਧੱਬੇ ਸਾਰੀ ਜ਼ਿੰਦਗੀ ਨਹੀਂ ਮਿਟਦੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।